ਤੇ ਦੇਖੋ, ਜਪਾਨ ਦੁਨੀਆ ਦੇ ਅੰਦਰ ਟੈਕਨੋਲੋਜੀ ਦੇ ਵਿੱਚ ਸਭ ਤੋਂ ਅੱਗੇ ਆ। ਜੇ ਜਪਾਨ ਦੀਆਂ ਕੁਝ ਕੰਪਨੀਆਂ ਸਾਡੇ ਸੀਐਮ ਸਾਹਿਬ ਪ੍ਰਭਾਵਿਤ ਕਰਕੇ ਲੈ ਆਉਂਦੇ ਆ ਤੇ ਪੰਜਾਬ ਨੂੰ ਹੋਰ ਕੀ ਚਾਹੀਦਾ? ਇਹ ਤੋਂ ਵੱਡਾ ਕੋਈ ਕੰਮ ਨਹੀਂ ਹੋ ਸਕਦਾ ਜਿਹੜਾ ਸੀਐਮ ਸਾਹਿਬ ਕਰਨ ਗਏ ਆ। ਔਰ ਲਾਜ਼ਮੀ ਜੇ ਉਹ ਗਏ ਆ, ਸਾਡੇ ਨਾਲ ਇੰਡਸਟਰੀ ਮਿਨਿਸਟਰ ਵੀ ਗਏ ਆ, ਜੇ ਉਹ ਗਏ ਆ ਤੇ ਕੁਛ ਨਾ ਕੁਛ ਵਧੀਆ ਜਿਹੜਾ ਕੁਛ ਕੰਪਨੀਆਂ ਨੂੰ ਕਨਵਿੰਸ ਕਰਕੇ ਪੰਜਾਬ 'ਚ ਲੈ ਆਉਣਗੇ, ਜਿੰਨਾ ਬਹੁਤ ਵੱਡਾ ਸਾਨੂੰ ਫਾਇਦਾ ਹੋਊਗਾ। ਦੇਖੋ, ਜਿੱਥੇ ਇੰਡਸਟਰੀ ਲੱਗਦੀ ਆ, ਮਤਲਬ ਜਿਹੜਾ ਪੈਸਾ ਤਾਂ ਆਉਂਦਾ ਹੀ ਆ, ਪਰ ਨਾਲ ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ, ਰੰਗਲਾ ਪੰਜਾਬ ਨੂੰ ਵੀ ਬੜਾਵਾ ਮਿਲੂਗਾ। ਤੇ ਸਭ ਤੋਂ ਜ਼ਿਆਦਾ ਇਹ ਹੈ ਕਿ ਸਾਡੇ ਵਾਲੇ ਏਰੀਆ ਦੇ ਵਿੱਚ ਜਦੋਂ ਬਾਹਰੋਂ ਇੰਡਸਟਰੀ ਆਉਣ ਲੱਗੀ ਤੇ ਸਰ ਆਪਣੇ ਆਪ ਹੀ ਕਾਇਆ ਕਲਪ ਹੋ ਜੂ ਲੋਕਾਂ ਦੀ। ਤੇ ਦੇਖੋ, ਜਪਾਨ ਦੁਨੀਆ ਦੇ ਅੰਦਰ ਟੈਕਨੋਲੋਜੀ ਦੇ ਵਿੱਚ ਸਭ ਤੋਂ ਅੱਗੇ ਆ। ਜੇ ਜਪਾਨ ਦੀਆਂ ਕੁਝ ਕੰਪਨੀਆਂ ਸਾਡੇ ਸੀਐਮ ਸਾਹਿਬ ਪ੍ਰਭਾਵਿਤ ਕਰਕੇ ਲੈ ਆਉਂਦੇ ਆ ਤੇ ਪੰਜਾਬ ਨੂੰ ਹੋਰ ਕੀ ਚਾਹੀਦਾ? ਇਹ ਤੋਂ ਵੱਡਾ ਕੋਈ ਕੰਮ ਨਹੀਂ ਹੋ ਸਕਦਾ ਜਿਹੜਾ ਸੀਐਮ ਸਾਹਿਬ ਕਰਨ ਗਏ ਆ। ਔਰ ਲਾਜ਼ਮੀ ਜੇ ਉਹ ਗਏ ਆ, ਸਾਡੇ ਨਾਲ ਇੰਡਸਟਰੀ ਮਿਨਿਸਟਰ ਵੀ ਗਏ ਆ, ਜੇ ਉਹ ਗਏ ਆ ਤੇ ਕੁਛ ਨਾ ਕੁਛ ਵਧੀਆ ਜਿਹੜਾ ਕੁਛ ਕੰਪਨੀਆਂ ਨੂੰ ਕਨਵਿੰਸ ਕਰਕੇ ਪੰਜਾਬ 'ਚ ਲੈ ਆਉਣਗੇ, ਜਿੰਨਾ ਬਹੁਤ ਵੱਡਾ ਸਾਨੂੰ ਫਾਇਦਾ ਹੋਊਗਾ। ਦੇਖੋ, ਜਿੱਥੇ ਇੰਡਸਟਰੀ ਲੱਗਦੀ ਆ, ਮਤਲਬ ਜਿਹੜਾ ਪੈਸਾ ਤਾਂ ਆਉਂਦਾ ਹੀ ਆ, ਪਰ ਨਾਲ ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ, ਰੰਗਲਾ ਪੰਜਾਬ ਨੂੰ ਵੀ ਬੜਾਵਾ ਮਿਲੂਗਾ। ਤੇ ਸਭ ਤੋਂ ਜ਼ਿਆਦਾ ਇਹ ਹੈ ਕਿ ਸਾਡੇ ਵਾਲੇ ਏਰੀਆ ਦੇ ਵਿੱਚ ਜਦੋਂ ਬਾਹਰੋਂ ਇੰਡਸਟਰੀ ਆਉਣ ਲੱਗੀ ਤੇ ਸਰ ਆਪਣੇ ਆਪ ਹੀ ਕਾਇਆ ਕਲਪ ਹੋ ਜੂ ਲੋਕਾਂ ਦੀ।